ਮਗਦੀ ਸਿੱਕ ਸਿਗਾ ਬੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਬੀਸ਼ਾ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਦਸੂਰ ਕਿਹੜੀ ਪਾਰਟੀ ਨੇ ਬਣਾਇਆ ਸਿੱਖ ਆ ਬੀਬੀ ਰੰਧਾਵਾ ਝਲਤੀ ਕਾਲੀਆਂ ਨੇ ਪਹਿਲਾਂ ਤਾਂ ਕਹਦੇ ਬੀਬੀ ਰੰਧਾਵਾ ਬੀਬੀ ਰੰਧਾਵਾ ਧਰਮੀ ਫੌਜੀ ਦੀ ਘਰ ਵਾਲੀ ਧਰਮੀ ਫੌਜੀ ਦੀ ਘਰ ਵਾਲੀ ਇਹ ਦੱਸਿਆ ਹੀ ਨਹੀਂ ਵੀ ਗੈਂਗਸਟਰ ਦੀ ਸੱਸ ਹੈ ਜਿਹੜਾ ਗੋਲੀਆਂ ਮਾਰਦਾ ਲੋਕਾਂ ਨੂੰ ਪੈਸੇ ਲੈਂਦਾ ਲੋਕਾਂ ਨੂੰ ਫਿਰ ਅਸੀਂ ਜਦੋਂ ਰੌਲਾ ਪਾਇਆ ਫਿਰ ਧਰਨੀ ਫੌਜੀ ਦੀ ਇੱਕ ਫੋਟੋ ਲਾਤੀ 18 ਸਾਲ ਦੀ ਵੀ ਬੀਬੀ ਕਾਸੀਆਂ ਸਾਲ ਦੀ ਹੈ ਧਰਨੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ ਸਾਨੂੰ ਕੀ ਪਤਾ ਵੀ ਇਹ ਕੌਣ ਹੈ ਜਿਹੜਾ ਵਾਇਰਲ ਕੀਤਾ ਖਾਸ ਜਾ ਆਪਾਂ ਗੱਲ ਕਰਨ ਲੱਗੇ ਆਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਨੇ ਸਾਲੇ ਕੌਮ ਦੇ ਮਰਹੂਮ ਸਰਦਾਰ ਬੂਟਾ ਸਿੰਘ ਜੀ ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ ਜਿੰਨਾ ਬਾਰੇ ਕੱਲ੍ਹ ਦਰਮ ਤਾਰਨ ਵਿਧਾਨ ਸਭਾ ਦੇ ਅੱਗੇ ਦੇ ਵਿੱਚ ਇੱਕ ਰੈਲੀ ਦੇ ਵਿੱਚ ਇੱਕ ਇਸ ਆਪਣਾ ਸੰਬੋਧਨ ਕਰਦਿਆਂ ਆ ਉਸ ਨੇ ਸਰਦਾਰ ਬੂਟਾ ਸਿੰਘ ਦੀ ਬਾਰੇ ਭੈੜੀ ਸ਼ਬਦਾਵਲੀ ਵਰਤੀ ਆ ਸੋ ਆਪਾਂ ਰਾਜਾ ਵੜਿੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਜਿਸ ਵੇਲੇ ਰਾਜਾ ਵਡੰਗ ਜੀ ਤੇਰੇ ਦਾਦੇ ਪਰਦਾਦੇ ਖੁਰਦਿਆਂ ਚ ਰਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲਾਣਪੁਰ ਖਾਲਸਾ ਕਾਲ ਜਲੰਧਰ ਵਿਖੇ ਬੀਏ ਆਉਂਗਰ ਕਰ ਰਿਹਾ ਸੀ ਇਹ ਆਪਣੇ ਤੇਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੂਹ ਨੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸੰਗਤ ਬੂਟਾ ਸਕਦੇ ਆ ਸਾਲ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਬਈ ਲੀਣਾ ਦੀ ਪੜ੍ਹਾਈ ਬੀਏ ਆਨਰਲ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿਚਾਉਣ ਤੋਂ ਬਾਅਦ ਪੀਐਚਡੀ ਕੀਤੀ ਉਹਨਾਂ ਨੇ ਗਿਆਨੀ ਕੀਤੀ ਅਤੇ ਵੱਖ-ਵੱਖ ਅਹੁਦਿਆਂ ਤੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉੱਥੇ ਤਿੰਨ ਮਾਰੋ ਭਾਰਤ ਸਰਕਾਰ ਦੇ ਵਿੱਚ ਕੈਬਨਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵਾਖ ਵਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਲੰਬਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਪੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ 11-12 ਮਹੀਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੰਗ ਚੋਲਾ ਮਹਾਰਾਜ ਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵੀ ਤੂੰ ਆਪਣਾ ਗਲਤ ਟਿੱਪਣੀਆਂ ਕੀਤੀਆਂ ਉਹਨਾਂ ਦੀ ਕੌਮ ਬਾਰੇ ਗਲਤ ਟਿੱਪਣੀਆਂ ਕੀਤੀਆਂ ਅੱਥੇ ਪਾਉਂਦੇ ਹੋਵੇਂ ਤੁਸੀਂ ਆਪ ਅੱਥੇ ਪਾਉਣੇ ਕੋਈ ਮਾਰੀਗਾਨ ਨਹੀਂ ਆ ਕਿਰਤੀ ਆ ਪਰ ਉਹ ਸਰਬਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਗੋਲਦਿਆਂ ਵਾ ਉਹ ਪੜਿਆ ਰਿਹਾ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੇ ਕੌਮ ਦੀਆਂ ਵੋਟਾਂ ਪਵਾਉਣ ਦੀ ਉਸ ਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਰਟੀ ਦਾ ਕੀੜਾ ਵਾ ਉਹ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲਦੇ ਲਿਆ ਇਹ ਜਿਹੜਾ ਤੁਸੀਂ ਤਰਨਤਾਰਨ ਦਾ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰਨਤਾਰਨ ਦੇ ਲੋਕਾਂ ਨੂੰ ਮੇਰੀ ਪੀਵੇ ਖਾਸ ਕਰਕੇ ਮੱਜੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਲਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਬਰਾਦਰੀ ਵਾਲਾ ਕੋੜਿਆ ਹੋ ਨਹੀਂ ਨਿਕਲਦਿਆਂ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮੱਜੀ ਸਿੱਖਾਂ ਨੂੰ ਕੀ ਸਮਝਦੇ ਹਾਂ ਤੇ ਅੱਜ ਦੇ ਮੱਜੀ ਸਿੱਖ ਕੀ ਹਨ ਅੱਜ ਦੇ ਮੱਜੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਇਹਦੇ ਉਹ ਕਿਸੇ ਰੋਟੀ ਦੇ ਆਸਾਨਮੰਦ ਨਹੀਂ ਆ ਵੀ ਕਿਸੇ ਕੋ ਰੋਟੀ ਮੰਗ ਕੇ ਖਾ ਰਿਆ ਜਿੰਨੀਆਂ ਵੀ ਬਰਾਦਰੀਆਂ ਨੇ ਸਾਰੇ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡੜਾ ਕੋਈ ਕਿਸੇ ਨੂੰ ਆਖੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਏ ਆ ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਥੇ ਪੌਣੇ ਦੱਸ ਰਿਹਾ ਤੁਹਾਨੂੰ ਇਦੇ ਵਿੱਚ ਸਰਦਾਰ ਚੰਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਡੈਨੀ ਜਿਹੜੇ ਐਸਈ ਇਹਨਾਂ ਦੇ ਕਾਗਰਸ ਦੇ ਪ੍ਰਧਾਨ ਹੈ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਿਟਾਇਰ ਹੋ ਇਹ ਉਹ ਵੀ ਦੱਸਣਾ ਕਿ ਕੱਲੋ ਤੁਹਾਨੂੰ ਵੀ ਇਹ ਪੱਤੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕਾਗਰਸ ਦੇ ਆਲਾ ਕਮਾਂਡ ਜਿਹੜੀ ਹਾਈ ਕਮਾਂਡ ਹੈ ਉਹਨੂੰ ਬੇਨਤੀ ਕਰਦੇ ਆ ਕਿ ਪ੍ਰਧਾਨ ਬਿਲਕੁਲ ਉਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਪ੍ਰਧਾਨਗੀ ਖੋਈ ਜਾਵੇ ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਦਾਸ਼ਤ ਕੀਤੀਆਂ ਏ ਕੋਈ ਕਹਿੰਦਾ ਹੈ ਘੋੜਿਆਂ ਦੀ ਜਗਾ ਗੱਡੇ ਭਜਾਉਂਦੇ ਆ ਕੋਈ ਕਹਿੰਦਾ ਹੈ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਏ ਤੇ ਇਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਕਿਹੜੀ ਲਕਸ਼ਮਿਆ ਤਰੰਤ ਨਾ ਹੋਏ ਸਥਾਈ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਕੋਈ ਲਾਇਆ ਅਗਰਮੰਦ ਪ੍ਰਧਾਨ ਨਾ ਲਾਇਆ ਦੇਰ ਦੀ ਦੇ ਲੋਕ ਚਾਰ ਪੇੜ ਇੱਲੀ ਦੇ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਪ੍ਰਧਾਨਗੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਉਹ ਨਾਲੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲੋਂ ਦਾ ਪਿਆਰ ਸੀ ਤੇ ਜੂ ਸਾਹਿਬ ਦੀ ਜਿਹੜੀ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹਿਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਤਾਰ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗਾਮ ਦੇ ਵਿੱਚ ਤਖਤੀ ਪਾ ਕੇ ਨਿਮਾਣੇ ਸਿੱਖ ਹੋ ਗਿਆ ਕਹਿੰਦੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਢ ਸੀ ਗੁਰਬਾਣੀ ਚ ਵੀ ਘੰਟੇ ਪੜਦੇ ਰਹਿੰਦੇ ਸਾਰੇ ਤੇ ਤੋਂ ਉਹਨਾਂ ਨੂੰ ਇੱਕ ਨੀਤ ਦੱਸਦੇ ਹਾਂ ਨੀਤ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜਿਹੇ ਗੱਲਾਂ ਕਰਦਾ ਹੈ ਮੈਂ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜੋ ਤੁਹਾਨੂੰ ਪੱਠੇ ਪੌਣੇ ਦੱਸ ਰਿਹਾ ਹੈ ਵੀ ਤੁਸੀਂ ਇੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਕਾਗਨ ਸਾਈ ਕਮਾਂਡਰੀ ਇਹ ਸਮਝ ਲਵੇ ਕਿ ਇਹ ਪ੍ਰਧਾਨ ਨੂੰ ਬਦਲੇ ਨਹੀਂ ਤੇ ਜਿਹੜਾ ਮਨਕੀ ਸਿੱਖ ਸਮਾਜ ਦਾ ਵਿਰੋਸ ਹੈ ਉਹ ਦਿਨੋਂ ਤੋਂ ਪ੍ਰਚੰਡ ਹੋਊਗਾ ਇਹਨਾਂ ਦੇ ਤਰਨਤਾਰ ਨਾਲੇ ਜਿਹੜਾ ਦਫ਼ਤਰ ਹੈ ਉਹਦੇ ਮੂਹਰੇ ਵੀ ਜਾਣੀਏ ਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮਨਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨਾ ਦੇ ਲਾਵਾ ਉਹ ਮੰਨ ਕੇ ਕੀਤੀ ਜਾਉਂਦੀ ਨੇ ਪਰਚਾ ਦਰਜ ਹੋਣਾ ਵੀ ਚਾਹੀਦਾ ਵਾ ਵੈਬਰ ਜੀਤਾ ਖਾਲਸਾ ਨਿਹੰਗ ਕਾਰਿਆਂ ਬਲਾਵੇਂ ਧਿਆਨ ਉਹ ਲਾਵੇ ਫਦੇ ਪਾਵੇ ਸਤਿ ਸ੍ਰੀ ਅਕਾਲ